ਇਹ ਇਸ਼ਕ ਸਤਰੰਜ ਦੀ ਬਾਜੀ ਨਹੀਂ, ਜਿਹਨੂੰ ਗੋਟੀਆਂ ਮਾਰ ਕੇ ਜਿੱਤਣਾ ਏ। ਨਾ ਇਸ਼ਕ ਤਵਾਇਫ ਦਾ ਕੋਠਾ ਏ, ਜਿੱਥੇ ਦੌਲਤ ਵਾਰ ਕੇ ਜਿੱਤਣਾ ਏ। ਤੇ ਇਸ ਪਾਕ ਸ਼ਫਾਕ ਮੁਹੱਬਤ ਨੂੰ ਸੁੱਖ ਚੈਨ ਵਾਰ ਕੇ ਜਿੱਤਣਾ ਏ। ਇਹ ਇਸ਼ਕ ਤਾਂ ਐਸੀ ਬਾਜੀ ਏ, ਜਿਹਨੂੰ ਜ਼ਿੰਦਗੀ ਹਾਰ ਕੇ ਜਿੱਤਣਾ ਏ, ਜਿਹਨੂੰ ਜ਼ਿੰਦਗੀ ਹਾਰ ਕੇ ਜਿੱਤਣਾ ਏ। ਅਹਿਸਾਨ ਮੁਨਾਫਕ ਭੁੱਲ ਜਾਂਦੇ, ਕਦੀ ਮੁਖਲਸ ਬੰਦੇ ਭੁੱਲਦੇ ਨਹੀਂ। ਤੇ ਜਿਹੜੇ ਰੱਖਦੇ ਇਲਮ ਸਮੁੰਦਰਾਂ ਦਾ, ਕਿਸੇ ਹਾਲ ਕਿਨਾਰੇ ਭੁੱਲਦੇ ਨਹੀਂ। ਤੇ ਜਿਹੜੇ ਇੱਕ ਪਲ ਹੱਥ ਵਿੱਚ ਹੱਥ ਪਾਵਨ, ਦੂਜੇ ਸਹਾਰੇ ਲੱਭਦੇ ਨਹੀਂ। ਤੇ ਜਿਹੜੇ ਦਿਲ ਵਿੱਚ ਬੁੱਲ੍ਹਿਆ ਵਸ ਜਾਵਣ, ਉਹ ਸੱਜਣ ਪਿਆਰੇ ਲੱਭਦੇ ਨਹੀਂ, ਉਹ ਸੱਜਣ ਪਿਆਰੇ ਲੱਭਦੇ ਨਹੀਂ। ਤੇ ਰੱਖ ਪਿਆਰ ਹਮੇਸ਼ਾ ਨਾਲ ਸਾਡੇ, ਤੇਰੀ ਕਦਰ ਨਾ ਕਰੀਏ ਤਾਂ ਕੀ। ਅਸਾਂ ਮੰਜ਼ਲ ਦੇ ਹਰ ਮੋੜ ਉੱਤੇ ਤੇਰੀ ਖਬਰ ਨਾ ਕਰੀਏ ਤਾਂ ਕੀ। ਤੂੰ ਹਟ ਹਟ ਕੇ ਜ਼ੁਲਮ ਕਰੀਂ, ਜੇ ਅਸੀਂ ਸਬਰ ਨਾ ਕਰੀਏ ਤਾਂ ਕੀ। ਤੂੰ ਦੋ ਕਦਮ ਸਾਡੇ ਨਾਲ ਚੱਲ ਤਾਂ ਸਹੀ, ਜੇ ਪੂਰਾ ਸਫ਼ਰ ਨਾ ਕਰੀਏ ਤਾਂ ਕੀ, ਜੇ ਪੂਰਾ ਸਫ਼ਰ ਨਾ ਕਰੀਏ ਤਾਂ ਕੀ। ਰੰਗਾਂ ਵਿੱਚੋਂ ਰੰਗ ਇਸ਼ਕ ਦਾ ਗੂੜ੍ਹਾ ਪੱਕਾ ਚੜ੍ਹਿਆ, Bulleh Shah ਨੱਚ ਕੀਤਾ ਰਾਜੀ ਜਦ ਸੱਪ ਅਨਾ ਦਾ ਲੜਿਆ। ਤੇ ਸੁਣ ਓ ਗਾਫਲ ਝੱਲਿਆ ਬੰਦਿਆ, ਕਿਉਂ ਅੱਖੀਆਂ ਵਿੱਚ ਪਾਣੀ ਏ। ਤੇ ਕਿਸੇ ਸਦਾ ਨਹੀਂ ਜਿੰਦਾ ਰਹਿਣਾ, ਹਰ ਸ਼ੈ ਆਣੀ ਜਾਣੀ ਏ। ਹਰਫ ਵਿੱਚ ਕਿਤਾਬ ਦੇ ਛੁਪੇ ਬੈਠੇ, ਕਦੀ ਆਪਣਾ ਫੁੱਲ ਨਾ ਫੋਲਦੇ ਨਹੀਂ। ਜਦੋਂ ਤੱਕ ਉਸਤਾਦ ਨਾ ਖੋਲ੍ਹ ਦੱਸੇ, ਹਰਫ ਰਮਜ਼ ਦੀ ਗੰਢ ਨੂੰ ਖੋਲ੍ਹਦੇ ਨਹੀਂ।
ਕਾਮਲ ਜਿਨ੍ਹਾਂ ਨੂੰ ਸਬਕ ਪੜ੍ਹਾ ਦਿੱਤਾ, ਅੰਨ੍ਹੇਵਾਹ ਉਹ ਤਸਬੀਹਾਂ ਰੋਲਦੇ ਨਹੀਂ। ਤੇ ਜਿਸ ਰਾਹ ਵੀ ਸਰਦਾਰ ਸਾਈਂ ਤੁਰਨਾ, ਰਾਹੀ ਦੱਸਦੇ ਰਾਹ ਬੋਲਦੇ ਨਹੀਂ, ਰਾਹੀ ਦੱਸਦੇ ਰਾਹ ਬੋਲਦੇ ਨਹੀਂ। ਜੇਕਰ ਕਰਮ ਤੇਰੇ ਵੱਲ ਨਜ਼ਰ ਮਾਰਾਂ, ਕੋਈ ਅਮਲ ਮੇਰਾ ਉਸ ਤੁਲ ਨਹੀਂ। ਪਾਣੀ, ਅੱਗ, ਹਵਾ ਤੇ ਰਿਜ਼ਕ ਵਾਂਗਰ, ਇੱਕ ਸਾਹ ਦਾ ਮਾਲਕਾ ਮੁੱਲ ਨਹੀਂ। ਕਿਸੇ ਸਫੇ ਤੇ ਸਤਰ ਨਹੀਂ ਨੇਕੀਆਂ ਦੀ, ਮੇਰੀ ਅਮਲ ਕਿਤਾਬ ਨੂੰ ਥੁੱਲ ਨਹੀਂ। ਜੋ ਵੀ ਹਨ ਸਰਦਾਰ ਕਿਰਦਾਰ ਮੇਰੇ, ਤੈਨੂੰ ਕੋਈ ਵੀ ਮਾਲਕਾ ਭੁੱਲ ਨਹੀਂ, ਤੈਨੂੰ ਕੋਈ ਵੀ ਮਾਲਕਾ ਭੁੱਲ ਨਹੀਂ। ਕਾਫ ਕਾਫਰ ਹੋਇਆ ਸੋਹਣੇ ਯਾਰ ਪਿੱਛੇ, ਮੁੱਲਾ ਢੋਂਗੀ ਨਮਾਜ਼ ਪੜ੍ਹਾਉਂਦੇ ਨੇ। ਤੇ ਅਸਾਂ ਸੱਜਦਾ ਕੀਤਾ ਬੁੱਤ ਯਾਰ ਦੇ ਨੂੰ, ਤੇ ਲੋਕੀ ਕਾਬੇ ਨੂੰ ਸੀਸ ਨਿਵਾਉਂਦੇ ਨੇ, ਲੋਕੀ ਕਾਬੇ ਨੂੰ ਸੀਸ ਨਿਵਾਉਂਦੇ ਨੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇਸੇ ਤਰ੍ਹਾਂ ਦੀਆਂ ਖੂਬਸੂਰਤ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।